ਸਤਾਈ ਕਿੱਲੇ ਝੋਨਾ ਸੀ ਮੈਡਮ,
ਸਤਾਈ ਕਿੱਲੇ ਝੋਨਾ ਤੁਹਾਡਾ ਬਰਬਾਦ ਹੋ ਗਿਆ।
ਬਰਬਾਦ ਹੋ ਗਿਆ। ਬੇਟੀ ਦੀ ਸ਼ਾਦੀ ਵਾਸਤੇ ਤਰੀਕ ਫਿਕਸ ਕੀਤੀ ਦਸੰਬਰ ਮਹੀਨੇ ਦੀ, ਪੈਲਸ ਵੀ ਕੀਤਾ ਸੀ। ਹੁਣ ਕੀ ਕਰਾਂਗੇ ਦੱਸੋ? ਅਸੀਂ ਉਹਨੂੰ ਠੇਕਾ ਵੀ ਪੈਲਸ ਵਾਲਿਆਂ ਨੂੰ ਪੰਜਾਹ ਹਜ਼ਾਰ ਦੇ ਚੁੱਕੇ ਹਾਂ ਕਿ ਇਸੇ ਝੋਨੇ ਦੇ ਵਾਸਤੇ ਟਰਾਲੀਆਂ ਤੇ ਲੱਦ ਲੱਦ ਕੇ ਪਸ਼ੂ ਜਿਹੜੇ ਸੀ ਫਿਰ ਇੱਥੇ ਖਾਲੀ ਕਰੀ ਜਾਂਦੇ ਆ।
ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਆ ਤੇ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ ਕਿ ਪਾਣੀ ਦੇ ਕਾਰਨ ਹਾਲਾਤ ਬੇਹੱਦ ਜੋ ਨੇ ਨਾਜ਼ੁਕ ਬਣੇ ਹੋਏ ਨੇ। ਹਾਲਾਂਕਿ ਅੱਜ ਥੋੜਾ ਪਾਣੀ ਘਟਿਆ ਹੈ, ਪਰ ਫਿਰ ਵੀ ਖੇਤਾਂ 'ਚ ਜਿਹੜਾ ਪਾਣੀ ਗਿਆ, ਘਰਾਂ 'ਚ ਜਿਹੜਾ ਪਾਣੀ ਗਿਆ, ਉਹ ਜੇ ਵਾਪਸ ਮੁੜਿਆ ਨਹੀਂ ਹੈ ਤੇ ਲੋਕ ਇਸ ਪਾਣੀ ਤੋਂ ਬਚਣ ਦੇ ਲਈ ਹੋਰ ਥਾਵਾਂ ਤੇ ਜੋ ਹੈ ਆਸਰਾ ਲੈ ਕੇ ਬੈਠੇ ਨੇ। ਰਾਮਪੁਰ ਦੇ ਵਿੱਚ ਜੋ ਡੇਰਾ ਬਾਬਾ ਨਾਨਕ ਹਲਕੇ 'ਚ ਪਿੰਡ ਪੈਂਦਾ, ਉੱਥੇ ਵੀ ਬਥੇਰਾ ਪਾਣੀ ਆਇਆ। ਇਸ ਲਈ ਲੋਕ ਜੋ ਨੇ ਆਪਣੇ ਪਸ਼ੂਆਂ ਨੂੰ ਨਾਲ ਲੈ ਕੇ ਇੱਥੇ ਮਸਾਂ ਗੁਜ਼ਾਰਾ ਕਰ ਰਹੇ ਨੇ। ਪਿੱਛੇ ਜਿਹੜੇ ਦੁਕਾਨਾਂ ਬਣੀਆਂ ਨੇ, ਉੱਥੇ ਲੋਕ ਆ ਕੇ ਰਹਿ ਰਹੇ ਨੇ, ਪਸ਼ੂਆਂ ਨੂੰ ਵੀ ਨਾਲ ਲੈ ਕੇ ਆਏ ਨੇ, ਕਿਉਂਕਿ ਬੇਜ਼ੁਬਾਨ ਜਾਨਵਰ ਜੋ ਹੈ ਉਹ ਕਿੱਥੇ ਰਵੇ, ਤੇ ਨਾਲੇ ਲੋਕ ਜੋ ਨੇ ਉਹਨਾਂ ਦਾ ਸਹਾਰਾ ਬਣੇ ਨੇ, ਆਪ ਹੀ ਇਸ ਤਰੀਕੇ ਨਾਲ ਜ਼ਿੰਦਗੀ ਗੁਜ਼ਾਰ ਰਹੇ ਨੇ। ਪਤਾ ਨਹੀਂ ਕਿੰਨੇ ਦਿਨ ਤੋਂ ਇੱਥੇ ਇਸੇ ਤਰੀਕੇ ਨਾਲ ਬੈਠੇ ਹੋਏ ਨੇ। ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮੈਡਮ ਜੀ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕਿੰਨੇ ਦਿਨ ਤੋਂ ਇੱਥੇ ਬੈਠੇ ਨੇ ਤੇ ਤੁਹਾਡੇ ਪਿੰਡ 'ਚ ਕਿੰਨਾ ਪਾਣੀ ਆਇਆ?
ਮੈਡਮ ਜੀ, ਸਾਡੇ ਪਿੰਡ 'ਚ ਅੱਠ ਅੱਠ ਦਸ ਦਸ ਫੁੱਟ ਪਾਣੀ ਹੈ। ਅਸੀਂ ਚਾਰ ਹਾਂ ਘਰ ਪੂਰਾ ਪਾਣੀ ਨੇ ਭਰਿਆ।
ਘਰ ਪੂਰਾ ਪਾਣੀ ਭਰੇ ਨਾਲ।
ਅਸੀਂ ਚਾਰ ਦਿਨ ਤੋਂ ਇੱਥੇ ਬੈਠੇ ਸੜਕ ਤੇ। ਇਹ ਕਿਸੇ ਨੇ ਸਾਨੂੰ ਆਸਰਾ ਦੇ ਦਿੱਤਾ ਵੀ ਤੁਸੀਂ ਇੱਥੇ ਰਾਤ ਰਹੋ, ਜਦੋਂ ਬਾਰਿਸ਼ ਆਉਂਦੀ ਫਿਰ ਅਸੀਂ ਇੱਥੇ, ਪਸ਼ੂ ਸਾਡੇ ਸੜਕ ਤੇ ਨੇ। ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਕੋਈ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਸਾਡੀ। ਆਮ ਜਨਤਾ ਪਬਲਿਕ ਜਿਹੜੀ ਸੰਸਥਾ ਬਣੀਆਂ, ਸੇਵਾ ਸੁਸਾਇਟੀਆਂ, ਉਹਨਾਂ ਵੱਲੋਂ ਪਾਣੀ ਵਾਟਰ ਦੀ ਮਤਲਬ ਮੁਹੱਈਆ ਕਰਾਏ, ਲੰਗਰ ਪ੍ਰਸ਼ਾਦੇ, ਪਸ਼ੂਆਂ ਵਾਸਤੇ ਚਾਰਾ ਉਹ ਦੇਣ ਡਏ ਨੇ। ਕੋਈ ਪ੍ਰਸ਼ਾਸਨ, ਕੋਈ ਐਸਡੀਐਮ, ਕੋਈ ਮਤਲਬ ਵੀ ਇੱਥੇ ਨਹੀਂ ਆਇਆ ਸਾਡੇ ਕੋਲ, ਐਮਐਲਏ ਕੋਈ ਕਿਸੇ ਨੇ ਬਾਤ ਨਹੀਂ ਪੁੱਛੀ ਨਾ ਕਿ ਪਿੰਡ 'ਚ ਵੀ ਨਹੀਂ, ਕਿਉਂ ਕੋਈ ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ ਮੈਡਮ।
ਕਿਸੇ ਨੇ ਬਾਤ ਨਹੀਂ ਪੁੱਛੀ? ਤੁਹਾਡੇ ਪਿੰਡ 'ਚ ਵੀ ਕੋਈ ਨਹੀਂ ਆਇਆ? ਤੇ ਪਾਣੀ ਜਦੋਂ ਆਇਆ ਅਚਾਨਕ ਤੇ ਕਿਵੇਂ ਤੁਸੀਂ ਪਸ਼ੂਆਂ ਨੂੰ ਨਾਲ ਲੈ ਕੇ ਆਏ? ਕਿਉਂਕਿ ਬਹੁਤ ਮੁਸ਼ਕਲ ਹੋ ਜਾਂਦਾ ਹੈ, ਬੰਦਾ ਆਪਣੀ ਜਾਨ ਬਚਾ ਕੇ ਮਸਾਂ ਭੱਜਦਾ ਹੈ, ਤੇ ਤੁਸੀਂ ਇੰਨੇ ਪਸ਼ੂ ਜੋ ਹੈ ਉਹ ਕਿਵੇਂ ਲੈ ਕੇ ਆਏ?
ਮੈਡਮ ਜੀ, ਅਸੀਂ ਟਰਾਲੀਆਂ ਤੇ ਲੱਦ ਲੱਦ ਕੇ ਪਸ਼ੂ ਜਿਹੜੇ ਸੀ ਫਿਰ ਇੱਥੇ ਖਾਲੀ ਕਰੀ ਜਾਂਦੇ ਹਾਂ। ਛੇ ਛੇ ਅੱਠ ਅੱਠ ਦਸ ਦਸ ਪਸ਼ੂ ਇੱਕ ਟਰਾਲੀ 'ਚ ਲੱਦ ਕੇ ਟਰੈਕਟਰ ਟਰਾਲੀ 'ਚ, ਉਹ ਫਿਰ ਇੱਥੇ ਲਾ ਜਾਂਦੇ ਹਾਂ, ਫਿਰ ਮੁੜ ਵਾਪਸ ਚੱਲ ਜਾਂਦੇ। ਸਾਨੂੰ ਇਹ ਕਿ ਅਸੀਂ ਦਰਿਆ ਤੋਂ ਵੇਖ ਆਏ ਸੀ ਪਾਣੀ ਧੁੱਸੀ ਟੁੱਟਦੀ, ਉਹ ਸਹਿਜੇ ਸਹਿਜੇ ਆਉਂਦੇ ਆਉਂਦੇ ਉਹਨੂੰ ਕੋਈ ਦੋ ਚਾਰ ਘੰਟੇ ਪਾਣੀ ਨੂੰ ਲੱਗੇ, ਓਨਾ ਚਿਰ ਸਾਡੇ ਸਾਨੂੰ ਥੋੜ੍ਹਾ ਜਿਹਾ ਮੌਕਾ ਮਿਲ ਗਿਆ। ਇਸ ਕਰਕੇ ਅਸੀਂ ਪਸ਼ੂ ਬਾਹਰ ਕੱਢ ਲਏ ਤੇ ਜੀ ਆਪਣੇ ਬਚਾ ਲਏ।
ਘਰ ਦੀਆਂ ਮਹਿਲਾਵਾਂ ਕਿੱਥੇ ਨੇ, ਹੋਰ ਲੋਕ ਕਿੱਥੇ?
ਮਹਿਲਾਵਾਂ ਰਿਸ਼ਤੇਦਾਰਾਂ ਕੋ ਬਾਹਰ, ਬੱਚੇ ਛੋਟੇ ਰਿਸ਼ਤੇਦਾਰਾਂ ਕੋ ਬਾਹਰ, ਉੱਥੇ ਜਿੱਥੇ ਜਿੱਥੇ ਕਿਸੇ ਦੀ ਠਾਹ ਆ ਉੱਥੇ ਉੱਥੇ ਪਹੁੰਚਾਤੇ ਆ।
ਬਿਲਕੁਲ, ਉੱਨੀ ਸੌ ਅਠਾਸੀ ਦੇ ਵਿੱਚ ਵੀ ਹੜ੍ਹ ਆਇਆ ਸੀ, ਉਹ ਵੀ ਤੁਸੀਂ ਜ਼ਰੂਰ ਦੇਖਿਆ ਹੋਵੇਗਾ।
ਹਾਂਜੀ ਹਾਂਜੀ।
ਉਹ ਹਾਲਾਤ ਜ਼ਿਆਦਾ ਖਰਾਬ ਸੀ ਜਾਂ ਅੱਜ ਦੇ ਜ਼ਿਆਦਾ ਖਰਾਬ?
ਤੇ ਅੱਜ ਦੇ ਜ਼ਿਆਦਾ ਖਰਾਬ ਹੈ। ਹਾਂਜੀ ਹਾਂਜੀ, ਕਿ ਝੋਨਾ ਬਹੁਤ ਜਿਹੜਾ ਸਾਡਾ, ਜਿਹੜਾ ਲੋਕਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਸੀ ਸੱਠ ਸੱਠ ਹਜ਼ਾਰ ਨੂੰ, ਉਹ ਲੋਕਾਂ ਦੀਆਂ ਝੋਨਾ ਬਿਲਕੁਲ ਤਬਾਹ ਹੋ ਗਿਆ। ਗਾਂਹ ਬੀਜਣ ਵਾਸਤੇ, ਕਣਕ ਬੀਜਣ ਵਾਸਤੇ ਸਾਡੇ ਕੋਲ ਕੋਈ ਪੈਸਾ ਨਹੀਂ ਹੈ, ਕੋਈ ਮਤਲਬ ਕਣਕ ਦਾ ਸਹਾਰਾ ਜਿਹੜਾ ਅਸੀਂ ਅਸੀਂ ਤਾਂ ਕਹਿੰਦੇ ਵੀ ਸਾਡੇ ਸਾਡੀ ਕਣਕ ਬੀਜੀ ਜਾਵੇ।
ਤੇ ਕਿੰਨੇ ਤੁਹਾਡੇ ਕਿੰਨੇ ਖੇਤ ਨੇ, ਕਿੰਨੇ ਏਕੜ ਜ਼ਮੀਨ ਹੈ ਤੁਹਾਡੀ?
ਸਾਡੇ ਕੋਲ ਆਪਣੀ ਤੇ ਸਤਾਰਾਂ ਏਕੜ ਜ਼ਮੀਨ ਹੈ, ਤੇ ਦਸ ਏਕੜ ਅਸੀਂ ਠੇਕੇ ਤੇ ਲਈ ਸੀ, ਸਤਾਈ ਕਿੱਲੇ ਝੋਨਾ ਸੀ ਮੈਡਮ। ਹਾਂਜੀ,
ਸਤਾਈ ਕਿੱਲੇ ਝੋਨਾ ਤੁਹਾਡਾ ਬਰਬਾਦ ਹੋ ਗਿਆ ਤੇ ਇੱਕ ਕਿੱਲੇ ਤੁਸੀਂ ਕਹਿ ਰਹੇ ਹੋ ਤਕਰੀਬਨ ਸੱਠ ਹਜ਼ਾਰ ਤੁਸੀਂ ਲਗਾਇਆ ਸੀ।
ਬਰਬਾਦ ਹੋ ਗਿਆ। ਹਾਂਜੀ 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 ਇੱਕ ਕਿੱਲਾ ਸੱਠ ਹਜ਼ਾਰ ਨੂੰ ਠੇਕੇ ਤੇ ਲਿਆ ਸੀ, ਦਸ ਕਿੱਲੇ।
ਠੇਕੇ ਦਾ ਪੈਸਾ ਤਾਂ ਦੇਣਾ ਹੀ ਪਊਗਾ।
ਦੇ ਦਿੱਤਾ ਮੈਡਮ, ਉਹ ਦੇ ਚੁੱਕੇ ਦੇ ਚੁੱਕੇ ਉਹ ਪੈਸੇ ਅਸੀਂ ਦੇ ਚੁੱਕੇ।
ਦੇ ਦੇ ਤੇ ਹੁਣ ਪੈਸੇ ਕਿਵੇਂ ਵਟੋਗੇ?
ਹੁਣ ਮੈਡਮ ਰੱਬ ਆਸਰੇ, ਵੇਖੋ ਪ੍ਰਸ਼ਾਸਨ ਕੋਈ ਦੇਗਾ। ਮਾਨ ਸਰਕਾਰ ਨੂੰ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ ਕੋਈ ਬਾਂਹ ਫੜੀ ਜਾਵੇ, ਸਾਨੂੰ ਥੋੜ੍ਹਾ ਬਹੁਤਾ ਮੁਆਵਜ਼ਾ ਮਿਲ ਜੇ ਝੋਨੇ ਦਾ। ਤੇ
ਤੇ ਦੋ ਹਜ਼ਾਰ ਤੇਈ ਚ ਵੀ ਨੁਕਸਾਨ ਹੋਇਆ ਸੀ?
ਨਹੀਂ, ਦੋ ਹਜ਼ਾਰ ਤੇਈ ਚ ਮੈਡਮ ਇੱਧਰ ਨਹੀਂ ਹੋਇਆ, ਇੱਧਰ ਨਹੀਂ ਨਹੀਂ ਹੋਇਆ।
ਇੱਧਰ ਕੋਈ ਨੁਕਸਾਨ?
ਐਰ ਕੀ ਪੱਚੀ ਚ ਹੋਇਆ, ਜੋ ਅਠਾਸੀ ਤੋਂ ਲੈ ਕੇ ਤਰਿਆਨਵੇਂ ਚ ਹੋਇਆ ਸੀ, ਫਿਰ ਪੱਚੀ ਚ ਹੋਇਆ, ਇਹ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਵੀ ਜਿਹੜੀ ਦਰਿਆ ਦੀ ਧੁੱਸੀ ਆ ਨਾ, ਉਹ ਸਾਨੂੰ ਮਜ਼ਬੂਤ ਕਰ ਦਿਓ ਤੁਸੀਂ, ਤੇ ਉਹਦਾ ਹਰ ਸਾਲ ਜਿਹੜਾ ਪਾਣੀ ਅਗਲੇ ਸਾਲ ਬਰਸਾਤਾਂ ਦਾ ਵੀ ਸਾਨੂੰ ਖਤਰਾ ਹੈ, ਕਿਉਂਕਿ ਇਹ ਰੇਤ ਵਾਲੀਆਂ ਧੁੱਸੀਆਂ ਬੰਨ੍ਹਦੇ ਨੇ। ਪ੍ਰਸ਼ਾਸਨ ਆਪਣੀ ਹੌਲੀ ਹੌਲੀ ਚਾਲ ਚੱਲਦਾ, ਇਹ ਤੇ ਤੇਜ਼ੀ ਨਾਲ ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਚਲੋ ਮੁਆਵਜ਼ਾ ਸਾਨੂੰ ਦੇਣ ਚਾਹੇ ਨਾ ਦੇਣ, ਸਾਡੀਆਂ ਧੁੱਸੀਆਂ ਮਜ਼ਬੂਤ ਕਰ ਦੇਣ।
ਲੱਖਾਂ ਦਾ ਤੁਹਾਡਾ ਨੁਕਸਾਨ,
ਲੱਖਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ ਲੋਕਾਂ ਦਾ।
ਤੁਹਾਡਾ ਵੀ ਲੱਖਾਂ ਦਾ ਹੋਇਆ ਕਿਉਂਕਿ ਸਤਾਈ ਏਕੜ ਤੁਹਾਡੀ।
ਹਾਂਜੀ ਹਾਂਜੀ ਸਤਾਈ ਏਕੜ ਆ, ਤੁਸੀਂ ਪੰਜਾਹ ਹਜ਼ਾਰ ਦਾ ਮਾਮੂਲੀ ਸੱਠ ਹਜ਼ਾਰ ਦਾ ਕਿੱਲੇ ਦਾ ਲਾ ਲਓ, ਕਿੰਨੇ ਦਾ ਬਣਦਾ ਜੀ? ਬਾਰਾਂ ਤੇਰਾਂ ਲੱਖ ਬਣ ਗਿਆ। ਐ ਸ਼ਾਦੀ ਬੇਟੀ ਦੀ ਸ਼ਾਦੀ ਵਾਸਤੇ ਤਰੀਕ ਫਿਕਸ ਕੀਤੀ ਦਸੰਬਰ ਮਹੀਨੇ ਦੀ, ਪੈਲਸ ਵੀ ਕੀਤਾ ਸੀ। ਹੁਣ ਕੀ ਕੀ ਕਰਾਂਗੇ ਦੱਸੋ? ਅਸੀਂ ਉਹਨੂੰ ਠੇਕਾ ਵੀ ਪੈਲਸ ਵਾਲਿਆਂ ਨੂੰ ਪੰਜਾਹ ਹਜ਼ਾਰ ਦੇ ਚੁੱਕੇ ਆ ਤੇ ਇਸੇ ਝੋਨੇ ਦੇ ਵਾਸਤੇ। ਹੁਣ ਵੇਖੋ ਪ੍ਰਮਾਤਮਾ,
ਪਰ ਵੇਖਿਆ ਸੀ ਲੋਕ ਬੜੀ ਮਦਦ ਦੇ ਲਈ ਅੱਗੇ ਆ ਰਹੇ ਨੇ, ਪਰ ਮੈਂ ਤੁਹਾਡਾ ਵੀ ਕਹਾਂ ਤੁਸੀਂ ਵੀ ਬੜਾ ਵੱਡਾ ਜਿਗਰਾ ਲੈ ਕੇ ਬੈਠੇ ਹੋ।
ਲੋਕ ਬਹੁਤ ਮਦਦ ਕਰਨ ਡਏ ਆ, ਦੇਖੋ
ਸਤਾਈ ਏਕੜ ਤੁਹਾਡੀ ਜ਼ਮੀਨ ਜੋ ਹੈ ਉਹ ਤਬਾਹ ਹੋ ਗਈ ਹੈ, ਉਸ ਨੂੰ ਡੋਬਾ ਮਾਰ ਗਿਆ। ਤੁਸੀਂ ਕਹਿ ਰਹੇ ਸਰਕਾਰ ਸਾਨੂੰ ਮੁਆਵਜ਼ਾ ਦਵੇ ਨਾ ਦਵੇ, ਜੋ ਤੁਸੀਂ ਜੋ ਹੈ ਉਹਦੇ ਬੰਨ ਜੋ ਹੈ ਉਹ ਉਹ ਮਜ਼ਬੂਤ।
ਉਹ ਮਜ਼ਬੂਤ ਕਰਦੇ, ਅੱਗੇ ਤੋਂ ਗਾਂਹ ਵਾਸਤੇ ਮਾਰ ਨਾ ਸਾਨੂੰ ਪਵੇ। ਅਸੀਂ ਇਹੋ ਬੇਨਤੀ ਕਰਦੇ ਵੀ ਅਗਲੇ ਅਗਲੇ ਸਾਲ ਵਾਸਤੇ ਸਾਨੂੰ ਮਾਰ ਨਾ ਪਵੇ। ਜਿੱਦਾਂ ਹਰ ਸਾਲ ਉਧਰ ਪੈਂਡੀ ਬਿਆਸ ਦਰਿਆ ਤੇ ਲੋਕਾਂ ਨੂੰ ਖੇਮ ਕਰਨ, ਤਰਨ ਤਾਰਨ, ਉਧਰ ਹਰ ਸਾਲ ਲੋਕਾਂ ਨੂੰ ਮਾਰ ਪੈਂਦੀ ਹੈ। ਉਹਨਾਂ ਦੇ ਬਾਬੇ ਕਾਰ ਸੇਵਾ ਵਾਲੇ ਤੁਸੀਂ ਬੰਨਣ ਡਏ। ਹੁਣ ਵੀ ਕਾਰ ਸੇਵਾ ਵਾਲੇ ਬਾਬਿਆਂ ਦੇ ਸਵੇਰੇ ਚਾਰ ਦਾ ਟਰੱਕ ਆਇਆ ਸੀ, ਉਹ ਦੋ ਦੋ ਚਾਰ ਚਾਰ ਗੱਠਾਂ ਲੋਕਾਂ ਨੂੰ ਸਾਰੇ ਪਸ਼ੂਆਂ ਨੂੰ ਚਾਰਾ ਦਿੱਤਾ। ਕੋਈ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੀ ਨਹੀਂ ਇੱਥੇ।
ਤੇ ਬੇਟੀ ਦੇ ਵਿਆਹ ਦੀ ਤਾਂ ਟੈਨਸ਼ਨ ਹੋਊਗੀ ਹੁਣ।
ਉਹ ਤੇ ਚਲੋ ਹੁਣ ਪਰਮਾਤਮਾ ਹੈ, ਚਲੋ ਵੇਖੋ ਜੀ ਕੀ ਕੀਤਾ ਜਾਵੇ। ਦੋ ਚਾਰ ਮਹੀਨੇ ਹੈਗੇ ਆ, ਚਾਹੇ ਰਿਸ਼ਤੇਦਾਰਾਂ ਕੋ ਵੇਖ ਲਾਂਗੇ, ਨਾ ਉਹਨਾਂ ਅੱਗੇ ਹੱਥ ਪੱਲਾ ਜੋੜ ਲਾਂਗੇ, ਗੁਰਦੁਆਰੇ ਕਰ ਲਓ ਫੇਰ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖੋ ਜਿਗਰਾ ਕਿੰਨਾ ਲੈ ਕੇ ਬੈਠੇ ਨੇ ਇਹ ਲੋਕ। ਸਭ ਕੁਝ ਪਿੱਛੇ ਬਰਬਾਦ ਹੋ ਗਿਆ, ਸਤਾਈ ਏਕੜ ਜ਼ਮੀਨ ਜੋ ਹੈ ਉਹ ਪਾਣੀ 'ਚ ਡੁੱਬ ਚੁੱਕੀ ਹੈ, ਘਰ ਦੇ ਅੰਦਰ ਪਾਣੀ ਭਰਿਆ ਹੋਇਆ ਹੈ। ਜੋ ਘਰ ਦੀਆਂ ਮਹਿਲਾਵਾਂ ਨੇ ਉਹਨਾਂ ਨੂੰ ਰਿਸ਼ਤੇਦਾਰਾਂ ਵੱਲ ਭੇਜਿਆ ਗਿਆ ਹੈ ਤਾਂ ਕਿ ਉਹ ਚੈਨ ਦੀ ਨੀਂਦ ਸੋ ਸਕਣ, ਤੇ ਇੱਥੇ ਆਪਣੀਆਂ ਨੀਂਦਾਂ ਗਵਾ ਕੇ ਇੱਥੇ ਪਸ਼ੂਆਂ ਦਾ ਖਿਆਲ ਰੱਖ ਰਹੇ ਨੇ। ਇੱਥੇ ਲੋਕਾਂ ਨੇ ਆਸਰਾ ਦਿੱਤਾ ਹੈ, ਦੁਕਾਨਾਂ ਦੇ ਵਿੱਚ ਚਲੇ ਜਾਂਦੇ ਨੇ ਜਦੋਂ ਬਰਸਾਤ ਹੁੰਦੀ ਹੈ, ਮੌਸਮ ਜਦੋਂ ਵਿਗੜਦਾ ਹੈ। ਪਰ ਇੱਕ ਚਿਹਰੇ ਤੇ ਜੋ ਹੈ ਇੱਕ ਇਹਨਾਂ ਦੇ ਪਤਾ ਨਹੀਂ ਕਿਵੇਂ ਇੱਕ ਸੰਤੁਸ਼ਟੀ ਜੀ ਹੈ ਤੇ ਇੱਕ ਅਪੀਲ ਜ਼ਰੂਰ ਸਰਕਾਰ ਨੂੰ ਇਹ ਕਰ ਰਹੇ ਨੇ ਕਿ ਇਸ ਤਰ੍ਹਾਂ ਦੇ ਹਾਲਾਤ ਮੁੜ ਤੋਂ ਨਾ ਬਣਨ ਤੇ ਸਰਕਾਰਾਂ ਪਹਿਲਾਂ ਤੋਂ ਹੀ ਤਿਆਰੀ ਕਰਕੇ ਰੱਖਣ।
ਤਾਂ ਕਿ ਇੰਨਾ ਵੱਡਾ ਨੁਕਸਾਨ ਨਾ ਹੋਵੇ। ਨੁਕਸਾਨ ਬਹੁਤ ਹੋ ਚੁੱਕਾ ਹੈ। ਸਤਾਈ ਏਕੜ ਅਗਰ ਇਹਨਾਂ ਦੀ ਜੋ ਹੈ ਫਸਲ ਪਾਣੀ 'ਚ ਤਬਾਹ ਹੋਈ ਹੈ ਤੇ ਹੋਰ ਵੀ ਬਥੇਰੇ ਕਿਸਾਨ ਨੇ, ਹਜ਼ਾਰਾਂ ਏਕੜ ਜੋ ਫਸਲ ਹੈ ਉਹ ਬਰਬਾਦ ਹੋਈ ਹੈ। ਮੁਆਵਜ਼ਾ ਬਣਦਾ ਸਭ ਨੂੰ ਮਿਲਣਾ ਚਾਹੀਦਾ ਹੈ ਤੇ ਸਾਡੀ ਅਪੀਲ ਇਹੀ ਹੈ ਕਿ ਇਹਨਾਂ ਤਸਵੀਰਾਂ ਜ਼ਰੀਏ ਅਗਰ ਇਹਨਾਂ ਕਿਸਾਨਾਂ ਦੀ, ਇਹਨਾਂ ਲੋਕਾਂ ਦੀ ਅਗਰ ਮਦਦ ਹੋ ਸਕੇ, ਜਿਹੜੇ ਸਮਰੱਥ ਲੋਕ ਨੇ ਜੋ ਮਦਦ ਕਰ ਸਕਦੇ ਨੇ, ਇਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਉਣ। ਅਸੀਂ ਡੇਰਾ ਬਾਬਾ ਨਾਨਕ ਹਲਕੇ 'ਚ ਮੌਜੂਦ ਆ, ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ ਹੈ ਤੇ ਰਾਮਪੁਰ ਇਹਨਾਂ ਦਾ ਪਿੰਡ ਹੈ। ਸੋ ਲਗਾਤਾਰ ਅਸੀਂ ਤਸਵੀਰਾਂ ਜੋ ਹੈ ਗੁਰਦਾਸਪੁਰ ਜ਼ਿਲ੍ਹੇ ਦੀਆਂ, punjab ਦੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਾਲਾਤ ਬੇਹੱਦ ਨਾਜ਼ੁਕ ਨੇ। ਹਾਲਾਂਕਿ ਅਸੀਂ ਤਿੰਨ ਦਿਨ ਤੋਂ ਅੱਜ ਚੌਥਾ ਦਿਨ ਹੈ ਰਿਪੋਰਟਿੰਗ ਕਰ ਰਹੇ ਹਾਂ ਗੁਰਦਾਸਪੁਰ ਜ਼ਿਲ੍ਹੇ 'ਚ। ਅੱਜ ਹਾਲਾਤ ਥੋੜਾ ਫਰਕ ਪਿਆ ਹੈ, ਪਰ ਫਿਰ ਵੀ ਹਾਲਾਤ ਸੰਭਲਣਗੇ ਕਦੋਂ, ਪਾਣੀ ਕਦੋਂ ਸੁੱਕੇਗਾ, ਇਸ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ, ਪਰ ਨੁਕਸਾਨ ਹੋ ਚੁੱਕਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਇਸ ਨੁਕਸਾਨ ਦੀ ਭਰਪਾਈ ਜ਼ਰੂਰ ਕਰੇਗੀ। ਅਜੇ ਤੱਕ ਕਹਿ ਰਹੇ ਨੇ ਸਾਡੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ, ਪਰ ਫਿਰ ਵੀ ਇੱਕ ਉਮੀਦ ਹੈ ਕਿ ਪ੍ਰਸ਼ਾਸਨ, ਸਰਕਾਰ ਇਹਨਾਂ ਦੇ ਕੋਲੋਂ ਆਵੇ, ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਜ਼ਰੂਰ ਕੀਤੀ ਜਾਵੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, ਗੁਰਦਾਸਪੁਰ।